ਸਤਿਗੁਰੂ ਰਵਿਦਾਸ ਮੰਦਰ ਰੁੜਕਾ ਰੋਡ Goraya ਵਿਖੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਸਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਾਬਕਾ ਪ੍ਰਧਾਨ ਜੀਵਨ ਦਾਸ ਨੇ ਦੱਸਿਆ, ਸਮੂਹ ਮੁਹੱਲਾ ਨਿਵਾਸੀਆਂ, NRI ਵੀਰਾਂ ਦੇ ਸਹਿਯੋਗ ਨਾਲ ਮੰਦਰ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਗਿਆ। ਇਸੇ ਸਬੰਧ 'ਚ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ 16 ਫਰਵਰੀ ਦਿਨ ਐਤਵਾਰ ਨੂੰ ਪਾਏ ਗਏ, ਜਿਸ ਤੋਂ ਬਾਅਦ ਕੀਰਤਨੀ ਜਥੇ ਵੱਲੋਂ ਕੀਰਤਨ ਕੀਤਾ। ਉਨ੍ਹਾਂ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ।
ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ। ਭਾਈ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ, ਵਾਹਿਗੁਰੂ ਵਾਹਿਗੁਰੂ।
ਮੋਹਿ ਆਈ ਪਿਆਸਾ, ਕਿਰਪਾ ਵਾਹਿਗੁਰੂ ਵਾਹਿਗੁਰੂ ਜੀ। ਰਾਖਾ ਸਤਿਨਾਮ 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 ਜੀ। ਜਪੋ ਸਤਿਨਾਮ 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 ਜੀ।
ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਅੱਜ ਧੰਨ ਧੰਨ ਸਤਿਗੁਰੂ ਰਵਿਦਾਸ ਮੰਦਰ ਵਿਖੇ ਜੋ ਕਿ 3 ਦਿਨਾਂ ਤੋਂ ਅਖੰਡ ਪਾਠ ਸਾਹਿਬ ਜੀ ਦੇ ਪਾਠ ਚੱਲ ਰਹੇ ਸਨ, ਅੱਜ ਉਹਨਾਂ ਦਾ ਸਮਾਪਤੀ ਹੋਈ ਹੈ। ਭੋਗ ਪਾਏ ਗਏ ਹਨ, ਆਰਤੀ ਪੜ੍ਹੀ ਗਈ ਹੈ। ਸਾਰੇ ਹੀ ਸਾਧ ਸੰਗਤ ਦਾ ਬੜਾ ਹੀ ਉਪਰਾਲਾ ਤੇ ਸਹਿਯੋਗ ਹੈ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਹੈ, ਇਹ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਅੰਦਰ ਰੱਖਿਆ ਗਿਆ ਸੀ, ਜੋ ਕਿ ਨਗਰ ਕੀਰਤਨ ਵੀ ਕੱਢਿਆ ਗਿਆ ਪਹਿਲਾਂ ਤੇ ਭੋਗ ਵੀ ਪਾਏ ਗਏ ਸਨ ਤੇ ਉਪਰੰਤ ਅਖੰਡ ਜਾਪ ਜਿਹੜੇ ਆ, ਇਹ ਸਾਧ ਸੰਗਤ ਨੇ ਆਪਣੇ ਹੀ ਇਕੱਤਰ ਹੋ ਕੇ ਸ੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਕਰਾਏ ਗਏ ਹਨ। ਸਾਡੀ ਸਾਰਿਆਂ ਦੀ ਗੁਰੂ ਚਰਨਾਂ ਅੱਗੇ ਅਰਦਾਸ ਬੇਨਤੀ ਹੈ, ਜਿਨ੍ਹਾਂ ਨੇ ਵੀ ਜਿਨ੍ਹਾਂ ਭਾਵਨਾ ਦੇ ਨਾਲ ਕੋਈ ਵੀ ਉਪਰਾਲਾ ਕੀਤਾ ਹੈ, ਪਰਮਾਤਮਾ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਦੇਸ਼ ਵਿਦੇਸ਼ ਵਿੱਚ ਤਰੱਕੀਆਂ ਕਰੇ। ਅੱਗੇ ਤੋਂ ਵੀ ਸਾਨੂੰ ਇਹ ਬਲ ਪਰਮਾਤਮਾ ਬਖਸ਼ੇ, ਇੱਦਾਂ ਦੇ ਜਿਹੜੇ ਕਾਰਜ ਇਹ ਹੁੰਦੇ ਰਹਿਣ। ਮਹਾਰਾਜ ਤੰਦਰੁਸਤੀ ਸਾਰੇ ਹੀ ਪਰਿਵਾਰਾਂ ਰੱਖੇ। ਜੋ ਬੋਲੇ ਸੋ ਨਿਰਭੈ। ਸਤਿਗੁਰੂ
ਰਵਿਦਾਸ ਮਹਾਰਾਜ ਕੀ ਜੈ।